Gidarbaha Piyori Road ਤੇ ਗੁਰਦਿਆਲ ਸਿੰਘ ਬਾਗੇ ਵਾਲੇ ਦੀ ਢਾਣੀ ਨੇੜੇ ਪੈਟਰੋਲ ਪੰਪ ਵਿਖੇ ਕਰੀਬ 30 ਕਿੱਲੇ ਕਣਕ ਦੀ ਖੜ੍ਹੀ ਫਸਲ ਸੜ ਕੇ ਸੁਆਹ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਰੋਡ ਤੇ ਪੈਂਦੇ ਖੇਤਾਂ ਵਿੱਚ ਕਣਕ ਦੀ ਖੜ੍ਹੀ ਫਸਲ ਨੂੰ ਅੱਜ ਦੁਪਹਿਰ ਬਿਜਲੀ ਦੇ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਕਰੀਬ 30 ਏਕੜ ਕਣਕ ਸੜ ਕੇ ਸੁਆਹ ਹੋ ਗਈ। ਦੂਜੇ ਪਾਸੇ ਪਿੰਡ ਪਿਓਰੀ ਦੇ ਵਾਸੀਆਂ ਅਤੇ ਫਾਇਰ ਬ੍ਰਿਗੇਡ ਗਿੱਦੜਬਾਹਾ ਨੇ ਮੌਕੇ ਤੇ ਪੁੱਜ ਕੇ ਅੱਗ ਤੇ ਕਾਬੂ ਪਾਇਆ, ਜਿਸ ਨਾਲ ਹੋਰ ਵਧੇਰੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਅੱਗਜਣੀ ਦੀ ਘਟਨਾ ਵਿੱਚ ਜਗਤਾਰ ਸਿੰਘ ਪੁੱਤਰ ਮਿੱਠੂ ਸਿੰਘ ਦੇ ਕਰੀਬ 7-8 ਕਿੱਲੇ, ਦਰਸ਼ਨ ਸਿੰਘ ਪੁੱਤਰ ਮੋਹਨਾ ਸਿੰਘ ਦੇ 7-8 ਕਿੱਲੇ ਅਤੇ ਕਾਕਾ ਸਿੰਘ ਪੁੱਤਰ ਗੁਰਦਿਆਲ ਸਿੰਘ ਦੇ ਕਰੀਬ 15 ਕਿੱਲੇ ਸੜ ਕੇ ਸੁਆਹ ਹੋ ਗਏ। ਦੂਜੇ ਪਾਸੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਅੱਗ ਦਾ ਕਾਰਨ ਬਿਜਲੀ ਦੀਆਂ ਤਾਰਾਂ ਤੋਂ ਹੋਇਆ ਸ਼ਾਰਟ ਸਰਕਟ ਹੈ। ਪੀੜਤ ਕਿਸਾਨਾਂ ਨੇ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਨੱਜ ਸਿੰਘ ਹੈ ਜੀ।
ਨੱਜ ਸਿੰਘ ਜੀ, ਕੀ ਗੱਲ ਹੋਈ ਅੱਜ?
ਗੱਲ ਕੀ ਹੋਈ ਜੀ, ਮਸ਼ੀਨ ਕਣਕ ਵੱਢਦੀ ਸੀਗੀ ਤੇ ਉਹ ਅਚਾਨਕ ਹੀ ਅੱਗ ਪੈ ਗਈ ਤੇ ਅਸੀਂ ਟਰੈਕਟਰ ਤੇ ਮਸ਼ੀਨ ਵਾਲਾ ਮਸ਼ੀਨ ਕੱਢੀ ਦਵਾ ਦਵ ਤੇ ਅਸੀਂ ਟਰੈਕਟਰ ਬਾਹਰ ਕੱਢੇ ਦਵਾ ਦਵ। ਇਹਨੇ ਟਰੈਕਟਰਾਂ ਦਾ ਕਣਕ ਦਾ ਤਾਂ ਬਹੁਤ ਨੁਕਸਾਨ ਹੋ ਗਿਆ, 20 ਕਿੱਲੇ ਜਲ ਗਈ ਤੇ ਕੁਛ ਬਾਕੀ ਟਰੈਕਟਰਾਂ ਦਾ ਤੇ ਮਸ਼ੀਨ ਦਾ ਨੁਕਸਾਨ ਹੋਣੋਂ ਬਚ ਗਿਆ, ਕੋਈ ਬੰਦੇ ਦਾ ਨਹੀਂ ਨੁਕਸਾਨ ਹੋਇਆ ਜੀ। ਇੰਨੀ ਰੱਬ ਦੀ ਮਿਹਰਬਾਨੀ ਹੈ ਜੀ।
ਤਾਰਾਂ ਨੀਵੀਆਂ ਕਰਕੇ ਹੋ ਗਈ।
30-35 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜਿਹੜਾ ਸਾਡਾ ਕੋਈ ਕਣਕ ਸੜੀ ਕੋਈ ਇਹਦਾ ਮੁਆਵਜ਼ਾ ਦਿੱਤਾ ਜਾਵੇ। ਹੁਣ ਤਾਂ।
50,000 ਕਿੱਲੇ ਦਾ ਨੁਕਸਾਨ ਹੋ ਗਿਆ ਅੱਗੇ ਨੂੰ ਰੱਖੋ।
ਤੁਹਾਡਾ ਨਛੱਤਰ ਸਿੰਘ ਜੀ, ਕੀ ਗੱਲ ਹੋਈ ਅੱਜ?
ਨਛੱਤਰ ਸਿੰਘ ਜੀ। ਇਹ ਜਨਾਬ ਜਦੋਂ ਸਾਨੂੰ ਪਤਾ ਲੱਗਿਆ ਜੀ, ਰੇਡੀਓ 'ਚ ਬੋਲਿਆ ਅੱਗ ਪਈ ਹੈ, ਸਾਰਾ ਪਿੰਡ ਹੁਮ ਹਮਾ ਕੇ ਭੱਜਿਆ ਹੈਗਾ। ਆ ਕੇ ਅੱਗ ਉਧਰੋਂ ਹਾਈਵੇ ਆਪਣੀ ਗੱਡੀ ਵੀ ਆ ਗਈ ਤੇ ਅੱਗ ਦਾ ਕਾਬੂ ਕਰ ਲਈ, ਪਰ ਨੁਕਸਾਨ ਸਾਡੇ ਇਹਦੇ ਹਲਕੇ 'ਚ ਬਹੁਤ ਜ਼ਿਆਦਾ ਹੋ ਗਿਆ। 35 ਕਿੱਲਿਆਂ ਦਾ ਅਸੀਂ ਮੰਨਦੇ ਹਾਂ ਵੀ ਕੁਛ ਕਣਕ ਵਾਹੀ ਗਈ, ਕੁਛ ਕਣਕ ਮੱਚ ਗਈ। ਇਹ ਘੱਟੋ ਘੱਟ 50,000 ਰੁਪਈਆ ਕਿੱਲਾ ਸਾਡਾ ਨੁਕਸਾਨ ਹੋਇਆ, ਜਿੰਨਾ ਵੀ ਹੋਇਆ, ਤੇ ਸਾਰੇ ਗਰੀਬ ਬੰਦਿਆਂ ਦਾ ਨੁਕਸਾਨ ਹੋਇਆ, ਠੇਕੇ ਹਿੱਸੇ ਵਾਲਿਆਂ ਦਾ ਨੁਕਸਾਨ ਹੋਇਆ, ਠੇਕੇ ਹਿੱਸੇ ਦੇ ਬਾਣ ਇਹਨਾਂ ਕੋਲ 50,000 ਠੇਕੇ ਦਾ ਭਰਿਆ ਜੀ। ਬਾਕੀ ਵੇਖ ਲਓ ਖਰਚਾ ਬਹੁਤ ਆਉਂਦਾ ਉੱਥੇ। ਬਾਕੀ ਮੈਂ ਆਪਣਾ ਬਲਾਕ ਗਿੱਦੜਬਾਹਾ ਦਾ ਲੱਖੋਵਾਲ ਯੂਨੀਅਨ ਪ੍ਰਧਾਨ ਆ, ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ।
ਸਾਨੂੰ 12 ਵਜੇ ਆਈ ਹੈ ਜੀ ਆਪਣਾ, ਸਾਨੂੰ ਫੋਨ ਆਇਆ ਸੀਗਾ ਵੀ ਪਿਓਰੀ ਰੋਡ ਤੇ ਆਪਣਾ ਸਾਨੂੰ ਆਪਣਾ ਪੰਪ ਦੇ ਮੂਹਰੇ ਕੰਬਾਈਨ ਨੂੰ ਅੱਗ ਲੱਗ ਗਈ ਹੈ। ਇਹ ਨਾਲ ਦੀ ਨਾਲ ਗੱਡੀ ਲੈ ਕੇ ਚੱਲ ਪਈ ਜੀ। ਉੱਥੋਂ ਆ ਕੇ ਵੇਖਿਆ ਤਾਂ ਬਹੁਤ ਇੱਥੇ ਅੱਗ ਜ਼ਿਆਦਾ ਸੀਗੀ ਤੇ ਜਦੋਂ ਕੋਈ ਟਰੈਕਟਰਾਂ ਨੇ ਸਾਡੇ ਨਾਲ ਬਹੁਤ ਮਦਦ ਕਰੀ, ਟਰੈਕਟਰਾਂ ਨੇ, ਜ਼ਿਮੀਂਦਾਰਾਂ ਨੇ, ਝਾਫਿਆਂ ਨਾਲ ਬਹੁਤ ਅੱਗ ਬੁਝਾਈ, ਅਸੀਂ ਬਹੁਤ ਬੁਝਾਈ ਜੀ ਤੇ 20-25 ਕਿੱਲੇ ਕਣਕ ਮੱਚ ਗਈ ਜੀ।
ਹੁਣ ਕਾਬੂ ਪਾ ਲਿਆ ਗਿਆ ਜੀ ਹੁਣ?
ਹਾਂਜੀ ਹਾਂ, ਕੰਟਰੋਲ ਹੈ ਜੀ ਹੁਣ ਜੀ।
Divya Punjab Tv ਦੇ ਲਈ ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।